ਰੈਸਲਿੰਗ ਦੀ ਦੁਨੀਆ ਦਾ ਬੇਤਾਜ ਬਾਦਸ਼ਾਹ, ਜਿਸ ਦੀ ਐਂਟਰੀ, ਰੈਸਲਿੰਗ ਅਤੇ ਸਟਾਈਲਿੰਗ ਸੈਂਸ ਤੇ ਪੂਰੀ ਦੁਨੀਆ ਦੇ ਵਿੱਚ ਲੋਕ ਫੈਨ ਸੀਗੇ, ਸਤਾਰਾਂ ਵਾਰ ਦਾ ਵਿਸ਼ਵ ਚੈਂਪੀਅਨ ਪਹਿਲੀ ਵਾਰ ਇੱਕੀ ਸਾਲਾਂ ਦੇ ਵਿੱਚ ਹਾਰ ਮੰਨ ਗਿਆ। ਜੀ ਹਾਂ, ਗੱਲ ਕਰ ਰਹੇ ਹਾਂ W W E superstar John Cena ਦੀ ਅਤੇ ਉਹਨਾਂ ਦੇ ਸੰਨਿਆਸ ਦੀ। ਜੌਨ ਸੀਨਾ, ਜੋ ਕਿ ਨਾਈਨਟੀਜ਼ ਦੇ ਕਿਡ ਦਾ ਬਚਪਨ ਦਾ ਹੀਰੋ ਤੇ ਹੁਣ ਤੱਕ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੇ ਰੈਸਲਿੰਗ ਅਤੇ ਸਟਾਈਲਿੰਗ ਸੈਂਸ ਕਰਕੇ ਬੇਹੱਦ ਮਸ਼ਹੂਰ ਰਹੇ ਜੌਨ ਸੀਨਾ ਨੇ ਸੰਨਿਆਸ ਲੈ ਲਿਆ। ਬੀਤੇ ਸ਼ਨੀਵਾਰ ਦਾ ਦਿਨ ਉਹਨਾਂ ਦਾ ਆਖਰੀ W W E match ਸੀ, ਜਿਸ ਦੇ ਵਿੱਚ ਸਤਾਰਾਂ ਵਾਰ ਦੇ ਵਿਸ਼ਵ ਚੈਂਪੀਅਨ ਨੇ ਪਹਿਲੀ ਵਾਰ ਇੱਕੀ ਸਾਲਾਂ ਦੇ ਵਿੱਚ ਹਾਰ ਮੰਨ ਲਈ। ਦੱਸ ਦਈਏ ਕਿ ਉਹਨਾਂ ਦਾ ਮੈਚ ਗੁੰਥਰ ਦੇ ਨਾਲ ਸੀ ਤੇ ਸੇਨਾ ਗੁੰਥਰ ਦੇ ਸਲੀਪਰ ਹੋਲਡ ਤੋਂ ਬਚਣ ਦੇ ਵਿੱਚ ਅਸਫਲ ਰਿਹਾ। ਰਿੰਗ 'ਚ ਉਹਨਾਂ ਦੇ ਵੱਲੋਂ ਬੇਹੱਦ ਹੀ ਭਾਵੁਕ ਇੱਕ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਆਪਣੀਆਂ ਜੁੱਤੀਆਂ ਅਤੇ ਹੈਂਡਬੈਂਡ ਰਿੰਗ ਦੇ ਵਿੱਚ ਛੱਡ ਦਿੱਤਾ ਅਤੇ ਉਸੇ ਤਰੀਕੇ ਦੇ ਨਾਲ ਫੁਰਤੀ ਦੇ ਵਿੱਚ ਉਤਰਦੇ ਹੋਏ ਉਹ ਵਾਪਸ ਐਗਜ਼ਿਟ ਵੱਲ ਵਧਦੇ ਗਏ। ਲੋਕਾਂ ਦੇ ਨਾਲ ਹੱਥ ਮਿਲਾਉਂਦੇ ਹੋਏ ਉਹ ਆਖਰੀ ਵਾਰ ਸਲੂਟ ਕਰਕੇ ਉੱਥੋਂ ਅਲਵਿਦਾ ਆਖ ਗਏ। ਜਾਂਦੇ ਜਾਂਦੇ ਉਹਨਾਂ ਦਾ ਆਖਰੀ ਸਲੂਟ ਇੱਕ ਬੇਹੱਦ ਭਾਵੁਕ ਕਰ ਦੇਣ ਵਾਲਾ ਪਲ ਸੀ। ਤੇਈ ਸਾਲਾਂ ਦਾ ਸ਼ਾਨਦਾਰ ਕਰੀਅਰ ਆਖਿਰਕਾਰ ਸ਼ਨੀਵਾਰ ਰਾਤ ਨੂੰ ਖਤਮ ਹੋ ਗਿਆ। W W ਸੁਪਰਸਟਾਰ John Cena ਹੁਣ ਦੁਬਾਰਾ W W E ਦੀ ਰੈਸਲਿੰਗ ਫਾਈਟ ਦੇ ਵਿੱਚ ਨਹੀਂ ਦਿਖਣਗੇ, ਜੋ ਕਿ ਬਹੁਤ ਉਹਨਾਂ ਦੇ ਫੈਨਸ ਦੇ ਲਈ ਇੱਕ ਝਟਕਾ ਵੀ ਹੈ ਤੇ ਜਿਹੜੇ ਲੋਕ ਉਹਨਾਂ ਨੂੰ ਦੇਖਣਾ ਚਾਹੁੰਦੇ ਸੀ ਅੱਗੇ ਵੀ, ਪਰ ਅੱਗੇ ਜਾ ਕੇ ਹੁਣ ਉਹ ਨਹੀਂ ਦੇਖ ਸਕਣਗੇ। ਦੱਸ ਦਈਏ ਕਿ ਜੌਨ ਸੀਨਾ ਬਾਰੇ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। W W ਸੁਪਰਸਟਾਰ John Cena ਨੇ ਹੁਣ ਆਪਣੀਆਂ ਸੰਨਿਆਸ ਦਾ ਐਲਾਨ ਕੀਤਾ ਦੀ ਤੇ ਸਤਾਰਾਂ ਵਾਰ ਦੇ ਵਿਸ਼ਵ ਚੈਂਪੀਅਨ ਦੇ ਸ਼ਾਨਦਾਰ ਤੇਈ ਸਾਲਾਂ ਦੇ ਕਰੀਅਰ ਦਾ ਸ਼ਨੀਵਾਰ ਰਾਤ ਦੇ ਮੁੱਖ ਇਵੈਂਟ ਦੇ ਵਿੱਚ ਭਾਵਨਾਤਮਕ ਅਤੇ ਹੈਰਾਨ ਕਰਨ ਵਾਲਾ ਅੰਤ ਹੋ ਗਿਆ, ਜਦੋਂ ਉਸ ਨੂੰ ਹਾਰ ਮੰਨਣੀ ਪਈ। ਮੁੱਖ ਇਵੈਂਟ ਵਿੱਚ ਜੌਨ ਸੀਨਾ ਤੇ ਗੁੰਥਰ ਵਿਚਕਾਰ ਸਿੰਗਲਸ ਮੈਚ ਸੀ ਤੇ ਇਹ ਉਸ ਦੇ W W E career ਦਾ ਆਖਰੀ ਮੈਚ ਸੀ। ਪ੍ਰਸ਼ੰਸਕਾਂ ਨੇ ਅੜਤਾਲੀ ਸਾਲਾ ਸੇਨਾ ਦਾ ਉਸ ਦੇ ਐਂਟਰੀ ਤੇ ਤਾੜੀਆਂ ਦੀ ਗੜਗੜਾਹਟ ਦੇ ਨਾਲ ਸਵਾਗਤ ਕੀਤਾ। ਅੰਤ ਦੇ ਵਿੱਚ ਜੌਨ ਸੀਨਾ ਗੁੰਥਰ ਦੇ ਸਲੀਪਰ ਹੋਲਡ ਤੋਂ ਬਚਣ ਦੇ ਵਿੱਚ ਅਸਫਲ ਰਿਹਾ ਅਤੇ ਮੈਚ ਹਾਰ ਗਿਆ। ਮਹੱਤਵਪੂਰਨ ਗੱਲ ਇਹ ਹੈ ਕਿ ਉੱਨੀ ਹਜ਼ਾਰ ਤੋਂ ਵੱਧ ਪ੍ਰਸ਼ੰਸਕਾਂ ਦੇ ਸਾਹਮਣੇ ਖੇਡੇ ਗਏ ਇਸ ਮੈਚ ਦੇ ਵਿੱਚ ਜੌਨ ਸੀਨਾ ਨੇ ਇੱਕੀ ਸਾਲਾਂ ਦੇ ਵਿੱਚ W W ਇਤਿਹਾਸ ਦੇ ਵਿੱਚ ਪਹਿਲੀ ਵਾਰ ਹਾਰ ਮੰਨ ਲਈ। ਜੌਨ ਸੀਨਾ ਤੇ ਗੁੰਥਰ ਵਿਚਕਾਰ ਮੈਚ ਦੀ ਸ਼ੁਰੂਆਤ ਜ਼ੋਰਦਾਰ ਢੰਗ ਦੇ ਨਾਲ ਹੋਈ। ਗੁੰਥਰ ਨੇ ਸ਼ੁਰੂ ਵਿੱਚ ਮੈਚ ਤੇ ਦਬਦਬਾ ਬਣਾਇਆ, ਪਰ ਜੌਨ ਸੀਨਾ ਨੇ ਵਾਪਸੀ ਕੀਤੀ ਅਤੇ ਆਪਣੇ ਵਿਰੋਧੀ ਨੂੰ ਇੱਕ ਸ਼ਕਤੀਸ਼ਾਲੀ ਸਲੈਮ ਨਾਲ ਮਾਰਿਆ। ਜੌਨ ਸੀਨਾ ਨੇ ਆਪਣੀ ਵਿਰੋਧੀ ਨੂੰ ਪੰਚ ਨਕਲ ਸ਼ਫਲ ਨਾਲ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਅਸਫਲ ਰਿਹਾ। ਤੇ ਆਖਿਰ ਦੇ ਵਿੱਚ ਦੱਸ ਦਈਏ ਕਿ ਗੁੰਥਰ ਨੇ ਸੀਨਾ ਨੂੰ ਇੱਕ ਸ਼ਕਤੀਸ਼ਾਲੀ ਪਾਵਰ ਬੰਪ ਅਤੇ ਕੱਪੜੇ ਦੀ ਲਾਈਨ ਨਾਲ ਮਾਰਿਆ। ਫਿਰ ਉਸਨੇ ਸੀਨਾ ਨੂੰ ਲਗਾਤਾਰ ਛੇ ਵਾਰ ਲੋਰੀਅਨ ਡੈਲੀ ਨਾਲ ਮਾਰਿਆ। ਸੀਨਾ ਨੇ ਆਪਣੀ ਵਿਰੋਧੀ ਨੂੰ ਐਟੀਟਿਊਡ ਐਡਜਸਟਮੈਂਟ ਨਾਲ ਪਿਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁੰਥਰ ਨੇ ਪਿੰਨ ਤੋੜ ਦਿੱਤਾ ਅਤੇ ਜੌਨ ਸੀਨਾ ਨੂੰ ਸਲੀਪਰ ਹੋਲਡ ਵਿੱਚ ਫੜ ਲਿਆ। ਫਿਰ ਹਾਰ ਸਵੀਕਾਰ ਜੌਨ ਸੀਨਾ ਨੇ ਕਰ ਲਈ ਅਤੇ ਆਖਿਰ ਦੇ ਵਿੱਚ ਜਾਂਦੇ ਜਾਂਦੇ ਬੇਹੱਦ ਭਾਵੁਕ ਵਿਦਾਈ ਲੋਕਾਂ ਦੇ ਵੱਲੋਂ ਦਿੱਤੀ ਗਈ। ਪੂਰਾ ਹਾਲ ਜਿਹੜਾ ਹੈ ਉਹ ਭਾਵੁਕ ਹੋ ਗਿਆ। ਜਦੋਂ ਜੌਨ ਸੀਨਾ ਹਾਰ ਮੰਨ ਜਾਂਦਾ ਹੈ ਤਾਂ ਜਦੋਂ ਉਸ ਤੇ ਰਿੰਗ ਦੇ ਵਿੱਚ ਉਹ ਲੇਟਿਆ ਹੁੰਦਾ ਹੈ ਤੇ ਦੇਖ ਸਕਦੇ ਹੋ ਕਿ ਉਹ ਨਜ਼ਾਰਾ ਬੇਹੱਦ ਭਾਵੁਕ ਸੀ, ਜਦੋਂ ਲੋਕਾਂ ਦੇ ਵੱਲੋਂ ਆਪਣੇ ਫੋਨਾਂ ਦੀਆਂ ਫਲੈਸ਼ ਲਾਈਟ ਜਲਾ ਕੇ ਉਸ ਨੂੰ ਆਖਰੀ ਵਿਦਾਈ ਦਿੱਤੀ ਗਈ, ਜਿਸ ਨੂੰ ਦੇਖ ਕੇ ਜੌਨ ਸੀਨਾ ਵੀ ਭਾਵੁਕ ਹੋ ਗਏ ਤੇ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਵੀ ਇੰਨਾ ਪਿਆਰ ਦੇਣ ਦੇ ਲਈ ਰੱਬ ਦਾ ਸ਼ੁਕਰੀਆ ਕੀਤਾ ਗਿਆ ਤੇ ਆਖਰ ਦੇ ਵਿੱਚ ਆਖਰੀ ਸਲੂਟ ਮਾਰ ਕੇ ਜੌਨ ਸੀਨਾ ਉਸ ਰੈਸਲਿੰਗ ਦੀ ਰਿੰਗ ਤੋਂ ਉਤਰ ਗਏ ਅਤੇ ਐਗਜ਼ਿਟ ਲੈ ਗਏ।